ਕੋਲਡ ਨੇ ਨਾ ਬੜੀ ਮੱਤ ਮਾਰੀ, ਕੀ ਕਰਾਂ? ਅੱਜ ਜਾਣ ਨੂੰ ਦਿਲ ਨਹੀਂ ਕਰਨ ਦਿਆ ਦੁਕਾਨ ਤੇ।
ਕੀ ਹੋ ਗਿਆ?
ਯਾਰ ਤੈਨੂੰ ਪਤਾ ਰਾਤ ਦਾ ਕੋਲਡ ਹੋਇਆ ਤੇ ਸਰੀਰ ਟੁੱਟਣ ਭੱਜਣ ਦਿਆ ਮੇਰਾ।
ਮੈਨੂੰ ਲੱਗਦਾ ਤੁਹਾਨੂੰ ਤੇ ਬੁਖਾਰ ਹੋ ਗਿਆ ਵਾ।
ਮੇਰਾ ਨਾ ਦਿਲ ਨਹੀਂ ਕਰਨ ਦਿਆ ਦੁਕਾਨ ਤੇ ਜਾਣ ਨੂੰ, ਨੀਂਦ ਆਈ ਜਾਂਦੀ ਬਸ।
ਜਿਹੜੀ ਸਵੇਰੇ ਦਵਾਈ ਖਾਧੀ ਆ ਤੇ ਉਹ 'ਚ ਰੈਸਟ ਹੀ ਹੁੰਦੀ ਆ। ਮੇਰੀ ਗੱਲ ਸੁਣੋ, ਰਹਿਣ ਦੋ, ਛੁੱਟੀ ਕਰ ਲਓ ਤੇ ਚਲੋ ਲੰਮੇ ਪੈ ਜਾਓ। ਨਾ ਪੱਗ ਬੰਨ੍ਹਦੇ, ਕਿਉਂ ਤਿਆਰ ਹੋਏ ਜੇ?
ਮੈਂ ਤੇ ਕਿਹਾ ਸੀ ਦਵਾਈ ਖਾ ਕੇ ਫਰਕ ਪੈ ਜਾਊਗਾ, ਪਰ ਮੈਨੂੰ ਲੱਗਣ ਨਹੀਂ ਦਿਆ, ਫਰਕ ਨਹੀਂ ਲੱਗਣ ਦਿਆ ਬਿਲਕੁਲ।
ਮੇਰੀ ਗੱਲ ਸੁਣੋ, 1 ਘੰਟਾ ਰੈਸਟ ਕਰ ਲਓ। ਜੇ ਘੰਟੇ ਬਾਅਦ ਤੁਸੀਂ ਆਪਣਾ ਆਪ ਸਹੀ ਸਮਝੋਗੇ ਨਾ ਵੀ ਠੀਕ ਹੈ ਮੇਰਾ ਸਰੀਰ, ਫੇਰ ਚੱਲ ਜਿਓ, ਨਹੀਂ ਤੇ ਫੇਰ ਛੁੱਟੀ ਕਰਿਓ। ਲੇਟ ਜਾਓ ਤੁਸੀਂ।
ਚੱਲ ਠੀਕ ਆ, ਮੈਂ ਲੇਟ ਜਾਂਦਾ।
ਲੈਣਾ ਕੁਛ?
ਤੂੰ ਇਸ ਤਰ੍ਹਾਂ ਕਰ, ਅੱਧਾ ਕੱਪ ਚਾਹ ਬਣਾ ਦੇ ਮੈਨੂੰ, ਵਧੀਆ ਜੀ ਬਣਾ ਕੇ ਦੇਈਂ ਚਾਹ।
ਠੀਕ ਹੈ। ਸੱਚ ਮੈਂ ਤੇ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਸਾਂ।
ਕਿਹੜੀ ਗੱਲ ਕਰਨੀ, ਬੋਲ।
ਮੇਰੀ ਗੱਲ ਸੁਣੋ, ਮੈਂ ਤੇ ਤੁਹਾਡੇ ਨਾਲ ਭੂਆ ਜੀ ਬਾਰੇ ਗੱਲ ਕਰਨ ਆਈ ਸਾਂ।
ਹੁਣ ਤੇਰੀ ਬਾਕੀ ਰਹਿ ਗਈ ਇਹ ਗੱਲ ਦੀ, ਹੈਂ? ਅੱਗੇ ਪਹਿਲਾਂ ਮੈਂ ਉਹਨਾਂ ਨਾਲ ਮੱਥਾ ਮਾਰਿਆ, ਹੁਣ ਮੈਂ ਤੇਰੇ ਨਾਲ ਮੱਥਾ ਮਾਰਾਂ? ਨਾਲੇ ਤੇ ਵੈਸੇ ਵੀ ਤੂੰ ਭੂਆ ਦੀ ਸਕੀ ਆ।
ਮੇਰੀ ਗੱਲ
ਹਾਂ ਬੋਲ, ਤੇਰੀ ਵੀ ਸੁਣ ਲੈਣਾ ਵਾ।
ਨਹੀਂ, ਆਹ ਤੁਹਾਡੇ ਮੂੰਹ ਤੇ ਬੜਾ ਲਫ਼ਜ਼ ਚੜਿਆ, ਭੂਆ ਦੀ ਸਕੀ, ਭੂਆ ਦੀ ਸਕੀ। ਜੇ ਮਾਂ ਉੱਠਦੀ ਹੈ ਉਹ ਇਹ ਗੱਲ ਕਹਿੰਦੀ, ਜੇ ਭੈਣ ਉੱਠਦੀ ਹੈ ਉਹ ਗੱਲ ਕਹਿੰਦੀ, ਅੱਜ ਤੁਸੀਂ ਵੀ ਮੈਨੂੰ ਕਹਿਣ ਲੱਗ ਪਏ। ਕੀ ਗੱਲ, ਤੁਹਾਡੀ ਭੂਆ ਵਾ, ਕੋਈ ਬਗਾਨੀ ਆ? ਤੇ ਜੇ ਮੇਰੀ ਉਧਰੋਂ ਤਾਈ ਲੱਗਦੀ ਆ ਤੇ ਦੋਹਰੀ ਦੋਹਰੀ ਰਿਸ਼ਤੇਦਾਰੀ ਹੈ, ਮੇਰੇ ਨਾਲ ਪਿਆਰ ਹੈ, ਤੇ ਫਿਰ ਕਿਹੜੀ ਗੱਲ ਹੋ ਗਈ ਆ?
ਤੂੰ ਨਿਭਾਉਣ ਦੀ ਆ ਨਾ ਰਿਸ਼ਤੇਦਾਰੀ, ਸਾਨੂੰ ਇੰਨਾ ਹੀ ਬੜਾ ਵਾ ਬਸ।
ਮੈਂ ਤੁਹਾਨੂੰ ਸਿੱਧਾ ਸਿੱਧਾ ਇਹ ਕਹਿੰਨੀ ਆ, ਜੇ ਭੂਆ ਨੇ ਤੁਹਾਡੇ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ, ਜੋ ਵੀ ਸਹੀ ਸਹੀ ਗੱਲ ਹੈ ਨਾ, ਉਹ ਮੰਮੀ ਨੂੰ ਦੱਸੋ। ਕਿਉਂ ਪਰਦੇ ਪਾਉਂਦੇ ਜੇ ਹੁਣ?
ਕੌਣ ਪਰਦੇ ਪਾਉਣ ਦਿਆ ਵਾ?
ਤੁਸੀਂ ਕਿਉਂ ਭੂਆ ਨੂੰ ਝੂਠੇ ਪਾਉਂਦੇ ਜੇ? ਕਿਉਂ ਗੱਲ ਤੋਂ ਮੁਕਰਨ ਦੇ ਜੇ?
ਉਹ ਸੱਚ ਤੇ ਇਹ ਆ, ਗੱਲ ਤੂੰ ਕੀਤੀ ਆ, ਮੈਨੂੰ ਸ਼ੱਕ ਤੇਰੇ ਤੇ ਆ।
ਹਾਂ, ਮੁੜ ਝੁੜ ਕੇ ਸਾਰੀ ਗੱਲ ਮੇਰੇ ਤੇ ਆ ਜਾਂਦੀ ਆ ਵੀ ਇਹ ਸੀਮਾ ਨੇ ਕੀਤੀ ਆ। ਅੱਗੇ ਤੇ ਮੈਂ ਤੁਹਾਡੀਆਂ ਬੜੀਆਂ ਸੁਣ ਲੀਆਂ ਮਾਂ ਪੁੱਤਾਂ ਦੀਆਂ, ਹੁਣ ਨਹੀਂ ਜੇ ਮੈਂ ਸੁਣਨੀਆਂ ਹੈਗੀਆਂ। ਮੇਰੀ ਗੱਲ ਸੁਣ ਲਓ, ਜੇ ਮੇਰਾ ਝੂਠਾ ਨਾਂ ਲੱਗਾ ਨਾ ਤੇ ਫੇਰ ਵੇਖਿਓ ਭੂਆ ਜੀ ਨੇ ਤੁਹਾਡੀ ਕਲਾਸ ਲਾ ਦੇਣੀ ਆ।
ਚੁੱਪ ਕਰਕੇ ਨਾ ਨੀਵੀਂ ਨੀਵੀਂ ਆਵਾਜ਼ 'ਚ ਗੱਲ ਕਰ, ਐਡੀ ਉੱਚੀ ਬੋਲਣ ਦੀ ਲੋੜ ਨਹੀਂ ਆ, ਲੱਗੀ ਸਮਝ? ਪਹਿਲਾਂ ਮੰਮੀ ਉਹਨਾਂ ਨੇ ਉੱਚੀ ਉੱਚੀ ਬੋਲ ਕੇ ਮੇਰਾ ਸਿਰ ਖਾ ਲਿਆ, ਹੁਣ ਤੂੰ ਖਾਣ ਲੱਗ ਪਈ ਆ।
ਪਰ ਗੱਲ ਜੋ ਸੱਚ ਹੈ ਨਾ, ਸੱਚ ਹੀ ਕਹੀਦਾ, ਕਦੀ ਸੱਚ ਲੁਕਿਆ ਨਹੀਂ ਰਹਿੰਦਾ। ਆਖਰ ਇੱਕ ਦਿਨ ਫੜਿਆ ਜਾਂਦਾ ਵਾ।
ਤੁਹਾਡੇ ਸਾਰਿਆਂ ਦੇ ਨਾ ਅੱਖਾਂ ਤੇ ਪੱਟੀ ਵੱਜ ਗਈ ਆ, ਪਤਾ ਨਹੀਂ ਕਿਉਂ ਮੇਰੇ ਤੇ ਸ਼ੱਕ ਕਰੀ ਜਾਂਦੇ। ਹੁਣ ਵੈਸੇ ਵੀ ਤੂੰ ਭੂਆ ਦੀ ਸਕੀ ਆ, ਤੂੰ ਤੇ ਗੱਲ ਹੀ ਭੂਆ ਵੱਲ ਦੀ ਕਰਨੀ ਆ। ਭੂਆ ਨੇ ਤੈਨੂੰ ਪੱਟੀ ਪੜ੍ਹਾਈ ਹੋਣੀ, ਲੱਕੀ ਨੂੰ ਪੁੱਛ, ਤੇ ਮੈਂ ਤੇ ਮੰਨਣਾ ਨਹੀਂ, ਸਿੱਧੀ ਜਿਹੜੀ ਗੱਲ ਆ।
ਮੈਨੂੰ ਭੂਆ ਜੀ ਨੇ ਨੀ ਕਿਹਾ, ਮੈਂ ਆਪ ਕਹਿਣੀ ਆ। ਮੈਂ ਤੁਹਾਡੀਆਂ ਗੱਲਾਂ ਸੁਣਨੀ, ਮੈਂ ਵੀ ਇਸ ਘਰ 'ਚ ਰਹਿਣੀ ਆ, ਮੈਨੂੰ ਨਹੀਂ ਸਭ ਪਤਾ ਲੱਗਣ ਡਿਆ ਵੀ ਕੀ ਹੁੰਦਾ ਇਸ ਘਰ 'ਚ। ਅੱਜ ਤੇ ਨਹੀਂ ਮੈਂ ਤੁਹਾਡੇ ਨਾਲ ਗੱਲ ਕਰਨੀ, ਤਬੀਅਤ ਨਹੀਂ ਠੀਕ, ਬਾਅਦ 'ਚ ਮੈਂ ਤੁਹਾਡੇ ਨਾਲ ਕਰਾਂਗੀ। ਤੇ ਜੋ ਸੱਚਾਈ ਹੈ ਨਾ, ਚੁੱਪ ਕਰਕੇ ਦੱਸ ਦੋ, ਚੰਗੇ ਰਹੋਗੇ।
ਤੈਨੂੰ ਮੈਂ ਬਾਰ-ਬਾਰ ਕਹਿੰਦਾ ਪਈ, ਆਵਾਜ਼ ਨੀਵੀਂ ਕਰ ਲਾ, ਲੱਗੀ ਸਮਝ? ਉੱਚੀ ਆਵਾਜ਼ 'ਚ ਗੱਲ ਕਰਨ ਦੀ ਲੋੜ ਨਹੀਂ ਗੀ ਤੂੰ।
ਤੇ ਉਹ ਵੀ ਇਸ ਘਰ ਦੀ ਧੀ ਆ, ਬਾਰ-ਬਾਰ ਰਵਾ ਕੇ ਨਾ ਭੇਜਿਆ ਕਰੋ। ਪਿਛਲੀ ਵਾਰੀ ਆਏ ਸੀ ਨਾ ਭੂਆ ਜੀ, ਉਦੋਂ ਵੀ ਰੋ ਕੇ ਗਏ। ਜੇ ਐਰਕੀ ਆਇਆ ਫਿਰ ਤੁਸੀਂ ਕਲੇਸ਼ ਕਰਨ ਦੇ ਜੇ। ਕਿਉਂ ਉਹਨਾਂ ਨੂੰ ਝੂਠੇ ਪਾਉਂਦੇ ਜੇ?
ਕੌਣ ਕਲੇਸ਼ ਕਰਨ ਦਿਆ?
ਇਹ ਕਲੇਸ਼ ਹੀ ਆ।
ਤੇ ਭੂਆ ਨੂੰ ਬਕਾ, ਸੱਚ ਕੀ ਹੈਗਾ, ਤੈਨੂੰ ਆਪੇ ਭੂਆ ਦੱਸੂਗੀ ਕਿ ਸੱਚ ਕੀ ਹੈਗਾ ਵਾ। ਲੱਗੀ ਸਮਝ? ਭੂਆ ਨੇ ਫੜ ਕੇ ਮੇਰਾ ਨਾਂ ਲਾ ਦਿੱਤਾ, ਆਹ ਚੰਗੀ ਨਹੀਂ ਕੀਤੀ। ਮੈਨੂੰ ਤੇ ਭੂਆ ਤੇ ਗੁੱਸਾ ਹੀ ਬੜਾ ਵਾ।
ਰੈਸਟ ਕਰ ਲਓ। ਰੈਸਟ ਦੀ ਲੋੜ ਆ ਅੱਜ ਤੁਹਾਨੂੰ।
ਰੈਸਟ ਕਰ ਲਓ। ਤੈਨੂੰ ਤੇ ਇਹ ਨਹੀਂ ਪਤਾ ਵੀ ਤੇਰਾ ਘਰ ਵਾਲਾ ਬਿਮਾਰ ਹੈ, ਅੱਜ ਗੱਲ ਕਰਨ ਵਾਲੀ ਬਣਦੀ ਆ?
ਮੈਂ ਤਾਂ ਹੀ ਤੇ ਕਹਿਨੀ ਆ, ਮੈਂ ਕਰਾਂਗੀ ਗੱਲ, ਪਰ ਬਾਅਦ ਚੋਂ। ਜੋ ਸੱਚਾਈ ਹੈ ਨਾ, ਦੱਸ ਦਿਓ।
ਸੱਚਾਈ ਦੱਸੋ ਹਰ ਇਕੱਲੇ ਇਕੱਲੇ ਬੰਦੇ ਨੂੰ। ਉਹੀ ਨਾ, ਭੂਆ ਨਾਲ ਗੱਲ ਕੀ ਕਰ ਲਈ, ਸਿਆਪਾ ਹੀ ਪਾ ਲਿਆ ਮੈਂ ਆਪਣੀ ਗੱਲ।
ਕੀ ਗੱਲ ਵੀਰ, ਦੁਕਾਨ ਤੇ ਨਹੀਂ ਗਿਆ?
ਮੈਨੂੰ ਨਾ ਬੁਖਾਰ ਜਿਹਾ ਲੱਗਣ ਡਿਆ ਵਾ, ਸਰੀਰ ਟੁੱਟਣ ਭੱਜਣ ਡਿਆ ਤਾਂ ਕਰਕੇ।
ਦਵਾਈ ਨਹੀਂ ਲਿਆਂਦੀ?
ਇੱਕ ਖੁਰਾਕ ਤੇ ਖਾ ਲਈ ਆ, ਪਰ ਫਰਕ ਨਹੀਂ ਪਿਆ, ਨੀਂਦ ਜਿਹੀ ਆਈ ਜਾਂਦੀ ਮੈਨੂੰ।
ਉਹ ਫਿਰ ਦਵਾਈ ਦੇ ਵਿੱਚ ਨਸ਼ਾ ਹੋਣਾ ਤਾਂ ਕਰਕੇ। ਤੁਹਾਨੂੰ ਪਤਾ ਅੱਜ ਕੀ ਹੋਇਆ?
ਕੀ ਹੋਇਆ?
ਤੁਸੀਂ ਕੱਲ ਦਾ ਕੁਛ ਬਕੇ ਨਹੀਂ ਭੂਆ ਦੇ ਕਰਕੇ, ਤੇ ਮੰਮੀ ਸਵੇਰ ਦੇ ਗੁਰਦੁਆਰੇ ਸਾਹਿਬ ਚਲ ਗਏ ਆ।
ਤੇ ਅੱਗੇ ਤੇ ਮੰਮੀ ਮੈਨੂੰ ਕਹਿ ਦਿੰਦੇ ਤੇ ਗੁਰਦੁਆਰੇ ਛੱਡ ਕੇ ਆ, ਤੇ ਅੱਜ ਕੀ ਹੋਇਆ ਮੰਮੀ ਨੂੰ?
ਤੇ ਉਹ ਫਿਰ ਮੰਮੀ ਨੂੰ ਗੁੱਸਾ ਤੁਹਾਡੀ ਗੱਲ ਤੇ, ਫਿਰ ਮੰਮੀ ਵੀ ਕੀ ਕਰੇ?
ਮੇਰੀ ਗੱਲ ਸੁਣੋ, ਹਰੇਕ ਨੂੰ ਮੇਰੇ ਤੇ ਗੁੱਸਾ ਵਾ, ਹੈਂ? ਜਿਹੜਾ ਬੰਦਾ ਸੱਚਾ ਕਲਪਣ ਦਿਆ ਵਾ, ਉਹਦੇ ਤੇ ਕੋਈ ਵਿਸ਼ਵਾਸ ਨਹੀਂ ਕਰਨ ਦਿਆ।
ਤੁਸੀਂ ਸੱਚਾ ਨਹੀਂ ਕਲਪਣ ਦੇ, ਝੂਠਾ ਕਲਪਣ ਦੇ ਜੇ। ਇਹ ਤੁਹਾਡੇ ਮੂੰਹ ਤੇ ਸਾਫ਼ ਦਿਖਣ ਦਿਆ ਵਾ, ਠੀਕ ਹੈ ਨਹੀਂ?
ਮੇਰੇ ਮੱਥੇ ਤੇ ਲਿਖਿਆ ਜਾਂਦਾ ਹੋਣਾ ਨਾ ਕਿ ਮੈਂ ਝੂਠ ਬੋਲਦਾ ਪਿਆ ਵਾਂ।
ਲਿਖਿਆ ਜਾਂਦਾ ਵਾ। ਫਿਰ ਜੇ ਭੂਆ ਝੂਠੀ ਹੁੰਦੀ ਤੇ ਫਿਰ ਭੂਆ ਕਿਉਂ ਇੰਨੀ ਉੱਚੀ ਉੱਚੀ ਰੌਲਾ ਪਾ ਕੇ ਕਹਿੰਦੀ ਕਿ ਭੂਆ ਸੱਚੀ ਆ?
ਉਸ ਤੋਂ ਵੱਧ ਤੇ ਰੌਲਾ ਮੈਂ ਪਾਇਆ, ਮੇਰੀ ਤੇ ਕਿਸੇ ਨੇ ਗੱਲ ਮੰਨੀ ਨਹੀਂ। ਉਹੀ ਨਾ, ਝੂਠ ਮੰਨ ਲਓ ਤੇ ਫੇਰ ਤੁਸੀਂ ਸਹੀ ਸਾਰੇ ਜਾਣੇ, ਤੇ ਜੇ ਹੁਣੇ ਸੀਮਾ ਆਈ, ਉਹ ਵੀ ਇਹੋ ਗੱਲ ਕਹਿ ਕੇ ਗਈ।
ਤੇ ਉਹ ਸੱਚ ਹੀ ਕਹਿੰਦੀ ਆ, ਜਦੋਂ ਉਹਦੀ ਸੀਮਾ ਦੀ ਵੀ ਨਹੀਂ ਕੋਈ ਗਲਤੀ, ਭੂਆ ਦੀ ਵੀ ਨਹੀਂ ਗਲਤੀ, ਗਲਤੀ ਤੁਹਾਡੀ, ਫਿਰ ਤੁਸੀਂ ਕਿਉਂ ਨਹੀਂ ਆਪਣੀ ਗਲਤੀ ਮੰਨਦੇ?
ਉਹੀ ਨਾ, ਹੁਣ ਤੇ ਭੂਆ ਹੀ ਸੱਚ ਦੱਸੂਗੀ, ਸੱਚ ਕੀ ਹੈਗਾ ਵਾ।
ਉਹ ਨਹੀਂ, ਤੁਸੀਂ ਉਹ 5000 ਵਾਲੀ ਗੱਲ ਮੰਮੀ ਨਾਲ ਗੱਲ ਕੀਤੀ ਸੀ ਕਿ ਮੈਨੂੰ 3 ਸਾਲ ਹੋ ਗਏ ਮੈਂ ਭੂਆ ਕੋਲ 5000 ਫੜਿਆ ਵਾ?
5000 ਦੀ ਗੱਲ ਤੇ ਮੈਨੂੰ ਚੇਤਾ ਭੁੱਲ ਗਿਆ, ਉਹ ਤੇ ਮੈਂ ਕਰ ਹੀ ਲੈਣੀ ਸੀ ਮੰਮੀ ਨਾਲ।
ਹੁਣ ਵੀ ਭਰਾ ਤੈਨੂੰ ਗੱਲ ਕਰਕੇ ਚੇਤਾ ਭੁੱਲ ਗਿਆ, ਜਿਹੜਾ ਤੈਨੂੰ ਸਮਝ ਨਹੀਂ ਲੱਗਣ ਦੀ ਕਿ ਤੂੰ ਕੀਤੀ ਆ ਕਿ ਨਹੀਂ ਕੀਤੀ, ਪਰ ਤੂੰ ਸੱਚ ਜਾਣੀ, ਤੂੰ ਕੀਤੀ ਗੱਲ ਮੇਰੀ ਸੱਸ ਬਾਰੇ ਭੂਆ ਨਾਲ।
ਤੇ ਭੂਆ ਦੀ ਕੱਲ ਗੱਲ ਸੁਣੀ ਨਹੀਂ, ਸਾਰਿਆਂ ਦੇ ਵਿੱਚ 5000 ਰੁਪਇਆ ਮੰਗਿਆ। ਕੀ ਗੱਲ, ਕੱਲੀ ਬਹਿ ਕੇ ਮੰਗ ਨਹੀਂ ਸਕਦੀ ਸੀ ਮੇਰੇ ਕੋਲ?
ਤੇ ਫਿਰ ਜਦੋਂ ਭੂਆ ਨੂੰ ਤੂੰ ਝੂਠਿਆ ਪਾਉਂਦੇ ਆ ਵਾ ਕਿ ਭੂਆ ਦੇ ਨਾਲ ਮੈਂ ਕੋਈ ਗੱਲ ਨਹੀਂ ਕੀਤੀ, ਤੇ ਫਿਰ ਭੂਆ ਨੇ ਤੇ ਤੈਨੂੰ ਕਿਸੇ ਨਾ ਕਿਸੇ ਬੰਨੇ ਲਾਉਣਾ ਹੀ ਸੀ।
ਤੇ ਨਾਲੇ ਪਹਿਲੀ ਗੱਲ ਤੇ ਭੂਆ ਕੋਲ ਪੈਸੇ ਮੈਂ 5000 ਨਹੀਂ ਮੰਗਿਆ ਸੀ, 1000 ਰੁਪਇਆ ਮੰਗਿਆ ਸੀ। ਉਹ ਤੇ ਭੂਆ ਨੇ ਜਾਣ ਕੇ ਮੈਨੂੰ 5000 ਦੇਤਾ।
ਚੱਲ ਕੋਈ ਨਹੀਂ, ਉਹਨਾਂ ਨੂੰ ਵੀ ਹੈ ਸੀ ਕਿ ਜੇ ਮੇਰੇ ਪੁੱਤ ਨੂੰ, ਮੇਰੇ ਭਤੀਜੇ ਨੂੰ ਲੋੜ ਪਈ ਹੈ, ਜਿੱਥੇ 1000 ਦੇਣਾ ਉੱਥੇ ਵੱਧ ਦੇ ਦੇਣੀ, ਉਹਦਾ ਹੋਰ ਸਰ ਜਾਊਗਾ।
ਉਹ ਭੈਣੇ, ਕਈ ਭੂਆ ਇਹੋ ਜਿਹੀਆਂ ਹੁੰਦੀਆਂ ਵਾ, ਭਤੀਜਿਆਂ ਨੂੰ ਹਜ਼ਾਰਾਂ ਹਜ਼ਾਰ ਰੁਪਇਆ ਦੇ ਦਿੰਦੀਆਂ ਵਾ ਤੇ ਮੁੜ ਕੇ ਨਹੀਂ ਵੇਂਹਦੀਆਂ। ਇਹਨਾਂ ਤੇ ਐਡਾ ਕੁ ਛੋਟਾ ਜਿਹਾ ਦਿਲ, 5000 ਪਿੱਛੇ ਰੌਲਾ ਪਾਤਾ ਘਰ ਦੇ ਵਿੱਚ।
ਤੇ ਕਈ ਭਤੀਜੇ ਇਹੋ ਜਿਹੇ ਵੀ ਹੁੰਦੇ ਆ ਕਿ ਆਪਣੀ ਮਾਂ, ਭੈਣ, ਜਨਾਨੀ ਦੇ ਸਾਹਮਣੇ ਭੂਆ ਨੂੰ ਫਿੱਕਿਆ ਨਹੀਂ ਪਾਉਂਦੇ। ਜੇ ਗੱਲ ਕੀਤੀ ਆ ਤੇ ਮੰਨ ਜਾ, ਕਿਉਂ ਨਹੀਂ ਮੰਨਦਾ?
ਤੁਹਾਨੂੰ ਲੱਗਦਾ ਮੈਂ ਕੀਤੀ ਹੋਊਗੀ?
ਕੀਤੀ ਹੋਊਗੀ ਗੱਲ। ਭੂਆ ਨੇ ਪੂਰਾ ਇੱਕ ਏਦਾਂ ਉਂਗਲ ਕਰਕੇ ਮੰਮੀ ਨਾਲ ਗੱਲ ਕੀਤੀ ਆ।
ਭੈਣੇ।
ਅੱਜ ਇਸੇ ਕਰਕੇ ਮੰਮੀ ਸਵੇਰ ਦੇ ਗੁਰਦੁਆਰੇ ਸਾਹਿਬ ਚਲ ਗਏ, ਨਾ ਮੈਨੂੰ ਮਿਲ ਕੇ ਗਏ, ਕਿਸੇ ਨੂੰ ਨਹੀਂ ਘਰ 'ਚ ਮਿਲ ਕੇ ਗਏ।
ਭੈਣੇ, ਤੂੰ ਲੱਗੀ ਮੰਮੀ ਮਗਰ, ਜਿਸ ਤਰ੍ਹਾਂ ਮੰਮੀ ਨੇ ਕਹਿਣਾ ਨਾ ਉਸ ਤਰ੍ਹਾਂ ਹੀ ਤੂੰ ਚੱਲਣਾ ਵਾ। ਮੈਨੂੰ ਪਤਾ ਵਾ ਘਰ 'ਚ ਮੇਰੀ ਤੇ ਪਹਿਲਾਂ ਹੀ ਨਹੀਂ ਸੁਣਵਾਈ ਹੈਗੀ ਸੀ।
ਚੱਲ ਭਰਾ, ਤੂੰ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਤੂੰ ਆਪਣੀ ਵੱਲੋਂ ਸੱਚਾ ਹੀ ਆ, ਪਰ ਸਾਨੂੰ ਨਹੀਂ ਸੱਚਾ ਲੱਗਦਾ।
ਜਾ ਭੈਣ ਮੇਰੀਏ, ਮੈਂ ਅੱਗੇ ਬਿਮਾਰ ਹੈਗਾ ਵਾਂ, ਮੈਨੂੰ ਰੈਸਟ ਕਰਨ ਦੇ ਜਾ।
ਚੰਗਾ, ਹੱਥ ਨਾ ਜੋੜ। ਮੈਂ ਕਿਹੜੀ ਠੀਕ ਆ, ਮੈਂ ਵੀ ਬਿਮਾਰ ਹਾਂ ਤੇ ਪੇਕੇ ਆ ਗਈ ਆ। ਮੈਨੂੰ ਕੀ ਪਤਾ ਸੀ ਮੈਂ ਪੇਕੇ ਆ ਕੇ ਇੰਨੀ ਪਰੇਸ਼ਾਨੀ 'ਚ ਆ ਜਾਣਾ ਵਾ। ਮੇਰੀ ਸੱਸ ਆ ਕੇ ਤੈਨੂੰ ਗੱਲਾਂ ਕਰੇਗੀ ਤੇ ਤੂੰ ਭੂਆ ਨੂੰ ਲੂਤੀਆਂ ਲਾਏਂਗਾ।
ਹੁਣ ਤੇ ਠੀਕ ਹੋ ਗਈ ਆ ਕਿ ਅਜੇ ਵੀ ਬਿਮਾਰ ਆ?
ਤੇ ਕੋਈ ਨਹੀਂ ਭਰਾ, ਮੈਂ ਚੱਲ ਜਾਂਦੀ ਆਂ ਆਪਣੇ ਘਰ।
ਲੈ ਦੱਸ, ਕਹਿਣਾ ਵੀ ਇੱਕ ਪੰਜਾਸੀਆਂ ਦਾ ਘਾਟਾ, ਮੈਂ ਤੈਨੂੰ ਇਹ ਥੋੜਾ ਕਹਿਣਾ ਵੀ ਤੂੰ ਚੱਲ ਜਾ।
ਤੇ ਕਹਿਣ ਦਾ ਮਤਲਬ ਇਹੋ ਹੀ ਹੋ ਗਿਆ ਵੀ ਠੀਕ ਹੋ ਗਈ ਤੇ ਹੁਣ ਤੂੰ ਆਪਣੇ ਘਰ ਚੱਲ ਜਾ।
ਉਹੀ ਨਾ ਕਲੇਸ਼ ਪਾ ਕੇ ਨਿਕਲਣਾ ਵਾ, ਖੁਸ਼ੀ ਖੁਸ਼ੀ ਜਾ। ਐਵੇਂ ਹੀ ਉਹੀ ਨਾ, ਇੱਥੇ ਸਮਝਾ ਸਮਝਾ ਥੱਕ ਗਏ ਸਾਰਿਆਂ ਨੂੰ, ਸਾਰੇ ਆਪੋ ਧਾਪੀ ਪਈ ਆਪਿਆਂ ਨੂੰ।
ਕੀ ਆ ਨਾ, ਬੋਲਦੇ ਹੀ ਰਹਿੰਦੇ ਐਵੇਂ।
ਕੀ ਗੱਲ ਸੀਮਾ, ਕਿਉਂ ਕਲਪਣ ਡਈ ਆ?
ਕੁਛ ਨਹੀਂ ਭੂਆ ਜੀ, ਐਵੇਂ ਬਸ ਬੋਲਦੇ ਹੀ ਰਹਿੰਦੇ ਆ ਇਹ।
ਕਿਉਂ, ਕਿਹੜੀ ਗੱਲੋਂ?
ਕੋਈ ਗੱਲ ਨਹੀਂ ਭੂਆ ਜੀ, ਫੇਰ ਕਹਿੰਦੇ ਭੂਆ ਦੀ ਸਕੀ ਆ। ਤੁਸੀਂ ਦੱਸੋ, ਤੁਸੀਂ ਕਿ ਚੁੱਪ ਚੁੱਪ ਬੈਠੇ ਜੇ?
ਮੈਂ ਚੁੱਪ ਇਸ ਕਰਕੇ ਬੈਠੀ ਆ, ਮੈਂ ਕਿਹਾ ਭਾਬੀ ਦੇ ਕੰਮ ਵੇਖ ਸੱਸ ਆਪਣੀ ਦੇ। ਸਵੇਰੇ ਆਪ ਗੁਰਦੁਆਰੇ ਚਲ ਗਈ ਆ ਤੇ ਇਹ ਨਹੀਂ ਵੀ ਮੈਂ ਆਪਣੀ ਨਨਾਣ ਨੂੰ ਵੀ ਕਹਿ ਦਾਂ ਚੱਲ ਚੱਲੀਏ। ਪਤਾ ਨਹੀਂ ਮੂੰਹ ਹੀ ਬਣਾਇਆ ਹੋਇਆ ਮਾੜੀ ਜੀ ਗੱਲ ਤੋਂ, ਜਦ ਕਿ ਗੱਲ ਵੀ ਲੱਕੀ ਨੇ ਕੀਤੀ, ਕਸੂਰ ਵੀ ਲੱਕੀ ਦਾ, ਤੇ ਮੇਰੇ ਨਾਲ ਐਵੇਂ ਮੂੰਹ ਬਣਾਇਆ ਹੋਇਆ ਉਹਨਾਂ ਨੇ।
ਭੂਆ ਜੀ, ਛੱਡੋ ਤੁਸੀਂ ਉਹਨਾਂ ਦੀਆਂ, ਤੁਹਾਨੂੰ ਤੇ ਪਤਾ ਵਾ ਨਾ ਗੁੱਸਾ ਤਾਂ ਕਿੰਨਾ ਚਿਰ ਮਨ 'ਚ ਰੱਖਦੇ ਆ। ਹੁਣ ਉਹਨਾਂ ਨੇ ਗੁੱਸਾ ਵਾ ਉਹਨਾਂ ਦੇ ਮਨ 'ਚ, ਤਾਂ ਨਹੀਂ ਤੁਹਾਨੂੰ ਬੁਲਾਇਆ। ਕੋਈ ਨਹੀਂ, ਇੱਕ ਦੋ ਦਿਨ ਤੱਕ ਬੁਲਾ ਦੇਣਗੇ। ਆ ਗੁਰਦੁਆਰੇ ਪ੍ਰੋਗਰਾਮ ਹੈ ਨਾ, ਤੁਹਾਨੂੰ ਪਤਾ ਵਾ ਪਾਠ ਹੋਣਦੇ ਆ, ਤੇ ਹੁਣ ਉਹਨਾਂ ਨੇ ਸ਼ਾਮ ਨੂੰ ਆਉਣਾ ਵਾ ਸੇਵਾ ਕਰਕੇ। ਜਾਂਦੇ ਹੁੰਦੇ ਆ ਹਫਤੇ ਬਾਅਦ, 15 ਦਿਨਾਂ ਬਾਅਦ ਕਦੀ ਕਦੀ ਸੇਵਾ ਕਰ ਆਉਂਦੇ ਆ। ਤੇ ਤੁਸੀਂ ਕੱਲ ਹੀ ਗੁੱਸਾ ਕਰਨ ਦੇ ਜੇ? ਜਾਓ ਤੁਸੀਂ ਵੀ ਚੱਲ ਜਾਓ, ਨਹੀਂ ਖੜਿਆ ਤੁਹਾਨੂੰ ਤੇ।
ਮੈਂ ਨਹੀਂ ਜਾਣਾ ਹੁਣ, ਮੇਰਾ ਨਹੀਂ ਮੂਡ ਕਰਦਾ ਪਿਆ। ਚੱਲ ਲੈ ਜਾਂਦੀ ਮੈਨੂੰ ਵੀ ਘਰੋਂ ਨਾਲ ਤੇ ਦੋਵੇਂ ਜਣੀਆਂ ਇਕੱਠੀਆਂ ਚੱਲ ਜਾਂਦੀਆਂ, ਜੇ ਉਹਨੇ ਸੇਵਾ ਕਰਨੀ ਤੇ ਮੈਂ ਵੀ ਕਰ ਲੈਂਦੀ।
ਇਹੋ ਹੀ ਤੇ ਗੱਲ ਆ, ਕੋਈ ਮੰਨਦਾ ਨਹੀਂ ਨਾ ਘਰ ਚੋਂ। ਹੁਣ ਮੈਂ ਇਹਨਾਂ ਨਾਲ ਵੀ ਤੇ ਇਹੋ ਹੀ ਗੱਲ ਤੋਂ ਖੱਪ ਕੇ ਆਈ ਆ, ਪਰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਹੁਣ ਮੈਂ ਤਾਂ ਨਹੀਂ ਭੂਆ ਜੀ ਜ਼ਿਆਦਾ ਗੱਲ ਕੀਤੀ ਹੈਗੀ, ਬਿਮਾਰ ਆ।
ਕੀ ਗੱਲ, ਗਿਆ ਨਹੀਂ ਲੱਕੀ ਅੱਜ ਦੁਕਾਨ ਤੇ?
ਬਸ ਤਿਆਰ ਹੋਏ ਸੀ ਤੇ ਰਾਤ ਦਾ ਥੋੜਾ ਥੋੜਾ ਕੋਲਡ ਹੀ, ਤੇ ਪੱਖੇ ਤੇ ਬੰਦ ਕਰਨੇ ਨਹੀਂ ਆ।
ਹੂੰ। ਆਹੋ।
ਪੱਖਾ ਚਲਾ ਕੇ ਸੌਂ ਗਈ, ਉਹਦੇ ਨਾਲ ਕੋਲਡ ਜ਼ਿਆਦਾ ਹੋ ਗਿਆ।
ਹੂੰ।
ਸਵੇਰੇ ਉੱਠਦੇ ਨਾਸ਼ਤਾ ਕਰਕੇ ਬਾਅਦ ਚ ਉਹਨਾਂ ਨੇ ਲਈ ਆ ਦਵਾਈ, ਤੇ ਹੁਣ ਉਹਦੇ ਕਰਕੇ ਉੱਠਿਆ ਨਹੀਂ ਜਾਂਦਿਆ। ਮੈਂ ਕਿਹਾ ਘੰਟਾ ਇੱਕ ਕਰੋ ਰੈਸਟ, ਬਾਅਦ ਚ ਚੱਲ ਜਿਓ। ਹੁਣ ਲੰਮੇ ਪਏ ਆ।
ਤੇ ਜੇ ਨਹੀਂ ਤਬੀਅਤ ਠੀਕ ਤੇ ਨਾ ਜਾਵੇ ਅੱਜ, ਛੁੱਟੀ ਕਰੇ ਦੁਕਾਨ ਤੋਂ।
ਇਹੋ ਤੇ ਮੈਂ ਕਹਿੰਨੀ ਆ, ਜੇ ਦਵਾਈ ਖਾਧੀ, ਜੇ ਥੋੜਾ ਜਿਹਾ ਹੋਏਗਾ ਤੁਹਾਨੂੰ ਠੀਕ ਲੱਗੋਗੇ ਤੇ ਫਿਰ ਚੱਲ ਜਿਓ, ਤੇ ਨਹੀਂ ਤੇ ਫਿਰ ਘਰ ਰਹੋ, ਨਾ ਜਾਓ ਅੱਜ। ਇਹੋ ਕਹਿੰਨੀ ਆ, ਇਸੇ ਕਰਕੇ ਮੈਂ ਬੋਲਣ ਨਹੀਂ ਆ ਇਹਨਾਂ ਨੂੰ।
ਸੁਣਦੇ ਨਹੀਂ ਭੂਆ ਜੀ ਮੇਰੀ ਗੱਲ। ਬਸ ਜਦੋਂ ਵੀ ਕਹਿੰਦੇ ਆ ਨਾ, ਭੂਆ ਤੇਰੀ ਸਕੀ, ਭੂਆ ਤੇਰੀ ਸਕੀ, ਮੈਂ ਤੇ ਸੱਚੀ ਸੁਣ ਸੁਣ ਕੇ ਮੇਰੇ ਕੰਨ ਪੱਕ ਗਏ ਆ। ਮੈਂ ਤੇ ਹੁਣ ਅੱਜ ਕਹਿ ਦਿੱਤਾ, ਮੈਂ ਕਿਹਾ ਮੇਰੀ ਤੇ ਦੋਹਰੀ ਰਿਸ਼ਤੇਦਾਰੀ ਆ, ਸਕੀ ਤੇ ਮੇਰੀ ਹੋਣੀ ਆ, ਇੱਕ ਪਾਸੇ ਮੇਰੀ ਤਾਈ ਆ, ਇੱਕ ਪਾਸੇ ਮੇਰੀ ਭੂਆ ਵਾ। ਪਰ ਕਿੱਥੇ, ਮਾਂ ਦੇ ਵੀ ਉਹੀ ਲਫ਼ਜ਼ ਆ, ਧੀ ਦੇ ਵੀ ਉਹੀ ਲਫ਼ਜ਼ ਆ, ਤੇ ਅੱਜ ਇਹ ਵੀ ਇਹੋ ਹੀ ਕਹਿੰਦੇ ਆ।
ਤੇ ਤਿੰਨੇ ਜਣੇ ਰਲ ਕੇ ਨਾ ਤੇ ਮੈਨੂੰ ਕਹਿ ਦੇਣ ਸਾਫ਼ ਕਿ ਭੂਆ ਇੱਥੋਂ ਚੱਲ ਜਾ ਤੇ ਆਇਆ ਨਾ ਕਰ ਇੱਥੇ, ਤੇ ਮੈਂ ਚਲੀ ਜਾਂਦੀ ਤੇ ਮੈਂ ਅੱਗੋਂ ਆਂਦੀ ਵੀ ਨਹੀਂ। ਮੈਂ ਤੇ ਕੰਨਾਂ ਨੂੰ ਹੱਥ ਲਾ ਲੈਂਦੀ ਵੈਸੇ ਇੱਥੇ ਆ ਕੇ ਨਾ, ਤੇ ਮੈਂ ਆ ਜਾਂਦੀ ਆ, ਮੇਰਾ ਦਿਲ ਕਰਦਾ ਤੇ ਫਿਰ ਮੈਂ ਆ ਜਾਂਦੀ ਆ। ਪਰ ਉਹੀ ਮੇਰਾ ਭਰਾ ਇੱਥੇ ਹੁੰਦਾ ਫਿਰ ਤੇ ਨਾ ਮੇਰੇ ਨਾਲ ਇਦਾਂ ਕਰਦੇ।
ਕੋਈ ਨਹੀਂ।
ਹੁਣ ਮੈਂ ਉਹਨੂੰ ਦੱਸ ਵੀ ਨਹੀਂ ਸਕਦੀ ਵੀ ਮੈਂ ਵੀਰ ਤੂੰ ਬਾਹਰ ਆ ਤੇ ਮੈਂ ਜਾਨੀ ਆ ਤੇ ਕੀ ਹਾਲ ਕਰਦੇ ਮੇਰਾ।
ਭੂਆ ਜੀ, ਤੁਸੀਂ ਇਹਨਾਂ ਦਾ ਸੋਚ ਕੇ ਨਾ ਆਇਆ ਕਰੋ।
ਗਲੀ ਦੱਸ ਕਿਹੜੀ ਆ, ਐਵੇਂ ਘੁਮਾਈ ਜਾਂਦੇ ਆ।
ਓਹੋ, ਦੱਸਣ ਤੇ ਲੱਗੀ ਆ, ਅੱਗੇ ਜਾ ਕੇ ਨਾ ਸੱਜੇ ਮੁੜਨਾ ਆ।
ਕਦੋਂ ਦੇ ਆਏ ਆ, ਤੈਨੂੰ ਭਾਬੀ ਦਾ ਪਤਾ ਲੈਣ ਦਾ ਚਾਅ ਚੜਿਆ।
ਓਹੋ, ਇੰਜ ਨਹੀਂ ਕਹੀਦਾ ਹੁੰਦਾ। ਚਲੋ ਤੁਸੀਂ, ਪਤਾ ਲੈਣਾ ਹੈ ਉਹਨਾਂ ਦਾ। ਹਾਂ, ਮੈਨੂੰ ਲੱਗ ਗਿਆ ਪਤਾ, ਆਹ ਗਲੀ ਮੁੜ ਕੇ ਨਾ ਅੱਗੇ ਨਾਲ ਹੀ ਘਰ ਹੈਗਾ ਆ।
ਸ਼ੁਕਰ ਹੈ ਤੈਨੂੰ ਵੀ ਕਿਤੇ ਘਰ ਦਾ ਪਤਾ ਲੱਗਾ।
ਅੱਛਾ ਮੇਰੀ ਗੱਲ ਸੁਣੋ, ਉੱਥੇ ਜਾ ਕੇ ਨਾ ਜ਼ਿਆਦਾ ਬੋਲਿਓ ਨਾ, ਚੁੱਪ ਕਰਕੇ ਬੈਠ ਜਿਓ। ਮੇਰੀ ਭਾਬੀ ਦਾ ਪੇਕਾ ਘਰ ਆ ਉਹ। ਉਹ ਦੇਖੋ ਜਿਹਦੇ ਗਮਲੇ ਨਹੀਂ ਲੱਗੇ, ਉਹ ਆ ਘਰ।
ਤੇ ਅੱਜ ਕਦੋਂ ਦੇ ਆਏ ਆ ਤੇਰੇ ਭਰਾ ਦੇ ਸਹੁਰੇ, ਜਦੋਂ ਵਿਆਹ ਤੋਂ ਬਾਅਦ ਚ ਫੇਰਾ ਪਾਉਣ ਆਏ ਸੀ ਤੇ ਇੱਕ ਵਾਰੀ ਵੀ ਤੇਰੀ ਭਾਬੀ ਨੇ ਨਾਂ ਨਹੀਂ ਲਿਆ ਕਿ ਆ ਜਾਓ।
ਚਲੋ ਮੇਰੀ ਗੱਲ ਸੁਣੋ, ਇੰਜ ਨਹੀਂ ਕਹੀਦਾ ਹੁੰਦਾ। ਹੁਣ ਅੰਦਰ ਜਾ ਕੇ ਨਾ ਚੁੱਪ ਕਰਕੇ ਬੈਠ ਜਾਓ, ਜ਼ਿਆਦਾ ਬੋਲਿਓ ਨਾ ਤੁਸੀਂ।
ਕਹਿ ਬੈਲ।
ਡੋਰ ਬੈਲ ਤਾਂ ਕਰੋ।
ਇਹ ਸੋਚ ਕੇ ਆਇਆ ਕਰੋ ਕਿ ਮੈਂ ਆਪਣੀ ਧੀ ਕੋ ਜਾਣਾ ਵਾ। ਛੱਡੋ ਪਰਾਂ। ਭੂਆ ਜੀ, ਬੈਲ ਹੋਈ ਲੱਗਦੀ ਬਾਹਰ।
ਆਹੋ, ਬਾਹਰ ਲੱਗਦਾ ਕੋਈ ਆਇਆ ਹੋਣਾ।
ਉਹ ਵੀ ਅੰਦਰ ਵੜੀ ਮਨਮੀਤ।
ਇੱਕ ਤੇ ਸੀਮਾ ਮੈਨੂੰ ਤੇਰਾ ਮੋਹ ਮਾਰਦਾ ਤੇ ਮੈਂ ਤਾਂ ਇੱਥੇ ਆ ਜੰਨੀ ਆ, ਵਰਨਾ ਮੈਂ ਇੱਥੇ ਆਵਾਂ ਨਾ। ਮੈਨੂੰ ਪਤਾ ਜਿੰਨੀ ਕੁ ਇਹ ਮੇਰੀ ਕਦਰ ਕਰਦੇ ਆ। ਬਾਕੀ ਇਹ ਵਾ ਵੀ ਮੈਂ ਕੰਨਾਂ ਨੂੰ ਹੱਥ ਲਾ ਲਏ, ਹੁਣ ਮੈਂ ਲੱਕੀ ਨਾਲ ਨਹੀਂ ਕੋਈ ਗੱਲ ਕਰਨੀ ਤੇ ਨਾ ਲੱਕੀ ਦੀ ਕਿਸੇ ਗੱਲ ਤੇ ਵਿਸ਼ਵਾਸ ਕਰਨਾ। ਮੈਂ ਤੇ ਲੱਕੀ ਕੋਲ ਬਹਿਣਾ ਵੀ ਨਹੀਂ ਜਾ ਕੇ, ਪੁੱਛਣਾ ਵੀ ਨਹੀਂ ਉਹਨੂੰ।
ਚਲੋ ਛੱਡੋ ਭੂਆ ਜੀ, ਐਵੇਂ ਕਲਪੀ ਜਾਂਦੇ, ਬੈਲ ਹੋਈ ਜਾਂਦੀ, ਮੈਂ ਵੇਖ ਕੇ ਆਵਾਂ ਬਾਹਰ ਕੌਣ ਆ।
ਹਾਂ, ਕੋਈ ਨਹੀਂ, ਵੇਖ ਤੂੰ।
ਦੀਦੀ ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਕੀ ਹਾਲ ਜੀ?
ਠੀਕ ਹੈ ਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਅਸੀਂ ਵੀ ਠੀਕ ਆ। ਸ਼ੁਕਰ ਹੈ ਕਿਤੇ ਤੁਹਾਨੂੰ ਵੀ ਸਾਡੇ ਘਰ ਦਾ ਰਾਹ ਆਇਆ।
ਮੈਂ ਤਾਂ ਆਪਣੇ ਭਾਬੀ ਦਾ ਹਾਲ ਪੁੱਛਣ ਆਈ ਸੀ।
ਹਾਂਜੀ ਹਾਂਜੀ, ਠੀਕ ਹੈ ਹੁਣ ਭਾਬੀ ਤੁਹਾਡੇ? ਆ ਜਾਓ, ਅੰਦਰ ਹੀ ਆ।
ਠੀਕ ਹੈ, ਠੀਕ ਹੈ ਜੀ।
ਚਲੋ। ਮੈਨੂੰ ਤਾਂ ਲੱਗਦਾ ਸੱਸ ਉਦਣ ਆਈ ਸੀ, ਉਹਨਾਂ ਨਾਲ ਤੇ ਗਏ ਨਹੀਂ, ਅੱਜ ਨਨਾਣ ਲੈਣ ਆ ਗਈ। ਜਾਣਾ ਤੁਹਾਡੇ ਨਾਲ ਵੀ ਨਹੀਂ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਅੰਜੂ?
ਠੀਕ ਆ ਜੀ, ਤੁਸੀਂ ਸੁਣਾਓ ਆਪਣਾ?
ਬਸ ਠੀਕ ਹੈ, ਬੈਠੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਕੀ ਹਾਲ ਚਾਲ ਜੀ?
ਵਧੀਆ, ਤੁਸੀਂ ਸੁਣਾਓ?
ਠੀਕ ਹੈ।
ਹੋਰ ਭੂਆ ਜੀ ਦੱਸੋ, ਤੁਸੀਂ ਕਦੋਂ ਦੇ ਆਏ ਹੋ?
ਮੈਨੂੰ ਰਜੇ ਹਫਤਾ ਹੋ ਗਿਆ ਆਈ ਨੂੰ।
ਅੱਛਾ ਜੀ।
ਹਾਂਜੀ।
ਮਾਸੀ ਜੀ ਕਿੱਥੇ ਨੇ, ਦਿਖਾਈ ਨਹੀਂ ਦਿੰਦੇ?
ਉਹ ਗਏ ਜਰਾ ਕੁ ਬਾਹਰ ਗਏ। ਹਾਂਜੀ। ਸੀਮਾ, ਪਾਣੀ ਲਿਆ ਰਾਜੇ।
ਆਈ ਭੂਆ ਜੀ। ਚੱਲ ਦੀਦੀ।
ਹੋਰ ਭਾਬੀ ਜੀ, ਮਨਮੀਤ ਨਹੀਂ ਦਿਖਾਈ ਦੇ ਰਹੀ, ਕਿੱਥੇ ਹੈ?
ਉਹ ਅੰਦਰ ਜੇ ਰੈਸਟ ਕਰਦੇ ਪਏ, ਕੋਈ ਨਹੀਂ ਮੈਂ ਬੁਲਾਨੀ ਆ।
ਹੋਰ ਭਾਬੀ ਜੀ, ਭਾਈ ਹੋਣੀ ਠੀਕ ਠਾਕ ਨੇ? ਗਏ ਹੋਣੇ ਦੁਕਾਨ ਤੇ?
ਨਹੀਂ ਨਹੀਂ ਭਾਜੀ, ਘਰ ਹੀ ਨੇ। ਠੀਕ ਨਹੀਂ ਨਾ ਥੋੜੇ ਜੇ, ਤੇ ਅੱਜ ਉਹ ਘਰ ਹੀ ਆ। ਜਾਣਾ ਸੀ ਦੁਕਾਨ ਤੇ, ਕਹਿੰਦੇ ਹੁਣ ਘੰਟਾ ਕੁ ਲੇਟ ਜਾਂਦੇ ਆ। ਚਲੋ ਇਸੇ ਬਹਾਨੇ ਤੁਹਾਨੂੰ ਵੀ ਮਿਲ ਲੈਣ।
ਚਲੋ ਵਧੀਆ ਘਰ ਨੇ, ਨਹੀਂ ਤਾਂ ਮੈਨੂੰ ਮਿਲਣ ਨਾ ਦੁਕਾਨ ਤੇ ਜਾਣਾ ਪੈਣਾ ਸੀ।
ਸੀਮਾ, ਤੂੰ ਵੀ ਹੁਣ ਇੱਥੇ ਬਹਿ ਗਈ ਹੈ, ਜਾ ਬੁਲਾ ਲੱਕੀ ਨੂੰ ਵੀ, ਨਾਲੇ ਮਨਮੀਤ ਨੂੰ ਵੀ ਬੁਲਾ। ਉਹਨਾਂ ਕਹ ਤੇਰੀ ਨਨਾਣ ਆਈ ਹੈ ਤੇ ਨਾਲੇ ਚਾਹ ਪਾਣੀ ਮਿਲਾ, ਪਹਿਲੇ ਉਹਨਾਂ ਨੂੰ ਭੇਜ ਤੇ ਫਿਰ ਚਾਹ ਬਣਾ।
ਹਾਂਜੀ। ਠੀਕ ਹੈ ਭੂਆ ਜੀ, ਮੈਂ ਬਣਾਨੀ, ਤੁਸੀਂ ਮਾਰੋ ਗੱਲਾਂ ਉਹਨਾਂ 'ਚ।
ਹਾਂ ਹਾਂ, ਕੋਈ ਨਹੀਂ।
ਦੀਦੀ, ਉਹ ਨਾ ਤੁਹਾਡੇ ਨਨਾਣ ਆਈ ਹੋਈ ਆ, ਅੰਜੂ ਦੀਦੀ।
ਆਉਣੀ ਮੈਂ। ਨਹੀਂ ਗੱਲ ਸੁਣ, ਕੌਣ ਕੌਣ ਆਇਆ?
ਤੁਹਾਡੀ ਨਨਾਣ ਤੇ ਨਨਾਣ ਵੀ ਆ, ਦੋਨੋਂ ਜਾਣੇ ਆ।
ਆਉਣੀ।
ਠੀਕ ਹੈ, ਮੈਂ ਇਹਨਾਂ ਨੂੰ ਵੀ ਕਹਿ ਦਾਂ।
ਤੇ ਵੀ ਕਰਨਾ ਵੀ ਇੰਨੇ ਦਿਨਾਂ ਦੀ ਮੈਂ ਆਈ, ਉਦੋਂ ਦਾ ਤੇ ਮੇਰਾ ਹਾਲ ਚਾਲ ਨਹੀਂ ਪੁੱਛਣ ਆਈ। ਮੈਨੂੰ ਤਾਂ ਲੱਗਦਾ ਪੱਕਾ ਮਾਤਾ ਨੇ ਭੇਜਿਆ ਹੋਣਾ ਕਿ ਜੇ ਮੇਰੇ ਨਾਲ ਨਹੀਂ ਤੁਰੀ ਤੇ ਤੁਸੀਂ ਜਾਓ ਲੈ ਆਓ। ਜਾਣਾ ਤਾਂ ਮੈਂ ਇਹਨਾਂ ਨਾਲ ਵੀ ਨੀਗਾ, ਜਾਊਂਗੀ ਤੇ ਮੈਂ ਆਪਣੀ ਮਰਜ਼ੀ ਨਾਲ ਹੀ। ਆਏ ਹਾਏ, ਤੇ ਮੰਮੀ ਵੀ ਨਹੀਂ ਘਰ ਹੈਗੀ। ਇਹ ਨਾ ਹੋਵੇ ਭੂਆ ਆਖਦੇ ਕਿ ਕੋਈ ਨਹੀਂ ਤੇਰੀ ਨਨਾਣ ਆਈ ਆ ਲੈਣ ਤੇ ਜਾ ਚੱਲ ਜਾ। ਮੈਂ ਨਹੀਂ ਜਾਣਾ ਜੁਣਾ, ਮੈਂ ਆਪਣੀ ਮੰਮੀ ਨੂੰ ਮਿਲਣ ਤੋਂ ਬਗੈਰ ਵੀ ਨਹੀਂ ਜਾਣਾ। ਜਿੱਦਣ ਮੇਰੀ ਮੰਮੀ ਆਖੂਗੀ ਮੈਂ ਉੱਦਣ ਹੀ ਜਾਣਾ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਮਨਮੀਤ।
ਕੀ ਹਾਲ ਜੀ?
ਠੀਕ ਆ, ਤੂੰ ਸੁਣਾ ਆਪਣਾ?
ਹਾਂਜੀ ਵਧੀਆ, ਠੀਕ ਹੁਣ।
ਠੀਕ ਹੈ ਹੁਣ?
ਹਾਂਜੀ ਠੀਕ ਆ।
ਫਰਕ ਆ ਅੱਗੇ ਨਾਲੋਂ?
ਹਾਂਜੀ ਪਿਆ ਹੀ ਆ ਫਰਕ, ਲੱਤਾਂ ਦੁਖਦੀਆਂ ਹਜੇ, ਥੋੜੀ ਜਿਹੀ ਵੀਕਨੈਸ ਹੈਗੀ ਆ।
ਹਾਂ, ਦੇਖਣ ਨੂੰ ਲੱਗਣ ਦੀ ਹੈ ਬੜੀ ਕਮਜ਼ੋਰ ਆ ਅੱਗੇ ਨਾਲੋਂ।
ਹਾਂਜੀ, ਕਾਫੀ ਦਿਨ ਬੁਖਾਰ ਰਿਹਾ, ਟਾਈਫਾਇਡ ਸੀ ਨਾ।
ਹਾਂ, ਟਾਈਫਾਇਡ ਸੀ।
ਹੂੰ।
ਲੈ, ਮੈਂ ਤੇਰੇ ਵਾਸਤੇ ਨਾ ਕੇਵੀ ਫਲ ਲੈ ਕੇ ਆਈ ਆ।
ਹਾਏ, ਇਹਦੀ ਕਾਹਦੀ ਲੋੜ ਸੀ ਦੱਸ, ਫਿਰ ਕੀ ਸੀ?
ਇਹ ਖਾ ਨਾ ਤੇ ਠੀਕ ਹੋਏਗੀ ਫਿਰ ਜਲਦੀ। ਵੀਕਨੈਸ ਤੇਰੀ ਦੇਖੀ ਕਿੰਨੀ ਜਲਦੀ ਠੀਕ ਹੋਣੀ ਆ।
ਠੀਕ ਆ। ਠੀਕ, ਹੋਰ ਬੱਚੇ ਠੀਕ ਠਾਕ ਸੀ?
ਹਾਂ, ਠੀਕ ਆ ਸਾਰੇ।
ਬੋਲਦੇ ਨਹੀਂ।
ਹਾਂ, ਬੋਲ।
ਉਹ ਨਾ ਮਨਮੀਤ ਦੀ ਦੇ ਨਨਾਣ ਤੇ ਨਨਾਣਵੀਆ ਆਇਆ ਹੋਇਆ ਆ। ਆਜੋ ਜਰਾ ਉਧਰ ਮਿਲ ਲਓ, ਭਾਜੀ ਪੁੱਛਣ ਦੇ ਤੁਹਾਡੇ ਬਾਰੇ।
ਉਹ ਕਦੋਂ ਦੇ ਆਏ ਆ?
ਹੁਣੇ ਆਏ ਆ। ਠੀਕ ਆ।
ਜਾ ਯਾਰ, ਮੇਰਾ ਤਾਂ ਅੱਗੇ ਨਹੀਂ ਸਰੀਰ ਠੀਕ ਹੈਗਾ।
ਦੱਸ, ਜਿਹੜਾ ਘਰ ਆਇਆ ਉਹਨਾਂ ਨੂੰ ਕੀ ਕਵਾਂ ਵੀ ਉਹਨਾਂ ਦਾ ਸਰੀਰ ਨਹੀਂ ਠੀਕ ਹੈਗਾ? ਚੰਗੇ ਥੋੜੀ ਲੱਗੀਦਾ। ਕਦੋਂ ਦੇ ਆਏ ਆ? ਮੇਰੇ ਖਿਆਲ 'ਚ ਜਦੋਂ ਦੇ ਮਨਮੀਤ ਦੀਦੀ ਫੇਰਾ ਪਾਉਣ ਆਏ ਨਾ, ਉਦੋਂ ਦੇ ਹੀ ਆਏ ਆ ਤੇ ਹੁਣ ਆਏ ਜੇ। ਤੇ ਉਹਨਾਂ ਨੂੰ ਕੀ ਕਵਾਂ ਵੀ ਮੈਂ ਘਰ ਨਹੀਂ ਹੈਗੇ?
ਤੇ ਤੂੰ ਤੂੰ ਦੱਸਣਾ ਨਹੀਂ ਨਾ ਕਿ ਮੈਂ ਇੱਧਰ ਲੰਮੇ ਪਿਆ ਵਾਂ, ਤੂੰ ਸਿੱਧਾ ਕਹਿਣਾ ਸੀ ਦੁਕਾਨ ਤੇ ਗਏ ਆ।
ਹਾਏ, ਤੁਹਾਡੇ ਬਾਰੇ ਤੇ ਪੁੱਛਦੇ ਪਏ ਸੀ ਵੀ ਭਾਜੀ ਦੁਕਾਨ ਤੇ ਗਏ ਆ। ਮੈਂ ਕਿਹਾ ਨਹੀਂ, ਉਹ ਠੀਕ ਨਹੀਂ ਹੈਗੇ, ਘਰ ਹੀ ਆ। 2 ਮਿੰਟ ਮਿਲ ਲਓ, ਬਾਅਦ ਚ ਇੱਧਰ ਹੀ ਲੈ ਆਇਓ ਭਾਜੀ ਨੂੰ।
ਯਾਰ, ਤੂੰ ਸੁੱਤੇ ਨੂੰ ਉਠਾਤਾ, ਤੂੰ ਸਿੱਧਾ ਜਾ ਕੇ ਉਧਰ ਕਹਿ ਦਿੰਦੀ ਵੀ ਸੁੱਤੇ ਆ ਦਵਾਈ ਖਾ ਕੇ। ਤੇਰਾ ਵੀ ਦਿਮਾਗ ਨਹੀਂ ਕੰਮ ਕਰਦਾ ਮੈਨੂੰ ਲੱਗਦਾ।
ਹਾਂ, ਕੋਈ ਆਇਆ ਚੱਲ ਕੇ ਤੇ ਉਹਨਾਂ ਨੂੰ ਮੈਂ ਕਵਾਂ ਸੁੱਤੇ ਆ।
ਕੋਈ ਨਾ,
ਆ ਜਾਓ ਚੁੱਪ ਕਰਕੇ।
ਉਹ ਭੇਜ ਦੇ ਇੱਧਰ ਹੀ। ਇਹਨਾਂ ਨੇ ਵੀ ਨਾ ਬਸ ਹੁਣੇ ਹੀ ਆਉਣਾ ਸੀ। ਬੰਦਾ ਪੁੱਛੇ, ਇਹਦੇ ਨਾਲ ਤਾਂ ਮੈਂ ਦੁਕਾਨ ਤੇ ਹੀ ਚੱਲ ਜਾਂਦਾ, ਸਹੀ ਰਹਿਣਾ ਸੀ। ਕਦੇ ਕੋਈ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਚੱਲ ਮਣਾ।
ਲਓ, ਭਾਜੀ ਹੋਣੀ ਵੀ ਆ ਗਏ ਨੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਦੀਦੀ, ਕੀ ਹਾਲ ਜੇ?
ਠੀਕ ਹੈ, ਤੁਸੀਂ ਸੁਣਾਓ ਆਪਣਾ?
ਹਾਂ, ਠੀਕ ਹੈ, ਵਧੀਆ। ਹੋਰ ਭਾਜੀ, ਤੁਸੀਂ ਸੁਣਾਓ?
ਸਭ ਵਧੀਆ, ਠੀਕ ਠਾਕ ਹੈ।
ਸਿਹਤਾਂ ਠੀਕ ਆ?
ਠੀਕ ਹੈ, ਵਧੀਆ ਬਿਲਕੁਲ। ਤੁਸੀਂ ਸੁਣਾਓ?
ਹਾਂ, ਬਸ ਠੀਕ ਹੈ, ਵਧੀਆ। ਮੈਨੂੰ ਵੀ ਥੋੜ੍ਹਾ ਜਿਹਾ ਬੁਖਾਰ ਹੋਇਆ ਸੀ, ਅੱਜ ਮੈਂ ਦੁਕਾਨ ਤੇ ਨਹੀਂ ਗਿਆ ਤੇ ਮੈਂ ਕਿਹਾ ਚੱਲ ਦਵਾਈ ਖਾ ਕੇ ਜਾਂਦਾ ਵਾਂ, ਤੇ ਦਵਾਈ ਖਾ ਕੇ ਨੀਂਦ ਹੀ ਆ ਗਈ।
ਅੱਛਾ ਜੀ। ਅੱਛਾ ਜੀ। ਠੀਕ ਹੈ। ਠੀਕ ਹੈ।
ਮੈਂ ਕਿਹਾ ਚਲੋ ਫਿਰ ਅੱਜ ਰੈਸਟ ਮਾਰ ਲੈਂਦੇ। ਹੋਰ ਦੀਦੀ, ਇੰਨੇ ਚਿਰ ਬਾਅਦ ਚੱਕਰ ਮਾਰਿਆ ਜੇ?
ਬਸ ਵੀਰ ਜੀ, ਜਦੋਂ ਦਾ ਮੇਰੇ ਵੀਰ ਦਾ ਵਿਆਹ ਹੋਇਆ ਹੈ, ਉਸ ਤੋਂ ਬਾਅਦ ਸਾਡਾ ਗੇੜਾ ਜਿਹਾ ਲੱਗਾ ਹੀ ਨਹੀਂ।
ਉਹ ਤੇਰੀ ਭਾਬੀ ਨੇ ਤਾਂ ਕਦੀ ਕਿਹਾ ਹੀ ਨਹੀਂਗਾ।
ਚੁੱਪ ਕਰੋ। ਬਸ ਐਵੇਂ ਜੇ ਮਜ਼ਾਕ ਹੀ ਕਰਦੇ ਰਹਿੰਦੇ ਭੂਆ ਜੀ ਇਹ ਤਾਂ।
ਚਲੋ ਭਾਜੀ, ਆਪਾਂ ਉਧਰ ਹੀ ਚੱਲਦੇ ਆਂ, ਇਹਨਾਂ ਨੂੰ ਕਰ ਲੈਣ ਦਿਓ ਆਪਸ 'ਚ ਗੱਲਾਂ, ਅਸੀਂ ਉਧਰ ਗੱਲਾਂ ਮਾਰ ਲੈਂਦੇ ਆਂ।
ਚਲੋ ਭਾਈ।
ਸੀਮਾ, ਸਾਨੂੰ ਨਾ ਚਾਹ ਉਧਰ ਕਮਰੇ 'ਚ ਹੀ ਦੇ ਜੀ।
ਮਨਮੀਤ, ਜੇ ਤੈਨੂੰ ਠੀਕ ਲੱਗਦਾ ਹੈ ਤਾਂ ਚੱਲ ਸਾਡੇ ਨਾਲ, ਆਪਾਂ ਘਰ ਨਾ ਚੱਲੀਏ। ਪਤਾ ਕੀ, ਮੰਮੀ ਦਾ ਵੀ ਦਿਲ ਨਹੀਂ ਲੱਗਦਾ ਤੇਰੇ ਬਗੈਰ। ਘਰ ਵੀ ਨਾ ਸੁੰਨਾ ਸੁੰਨਾ ਲੱਗਦਾ, ਤੇਰੇ ਨਾਲ ਹੀ ਰੌਣਕ ਸੀ ਸਾਡੇ ਘਰ।
ਉਹ ਤੇ ਗੱਲ ਦੀਦੀ ਠੀਕ ਹੈ, ਜਾਣਾ ਤੇ ਘਰ ਹੀ ਆ। ਗੱਲ ਇਹ ਕਿ ਅੱਜ ਮੰਮਾ ਵੀ ਨਹੀਂ ਨਾ ਘਰ ਹੈਗੇ, ਗੁਰਦੁਆਰਾ ਸਾਹਿਬ ਗਏ ਆ ਸੇਵਾ ਤੇ। ਤੇ ਫਿਰ ਮੰਮੀ ਘਰ ਹੋਣਗੇ ਫੇਰ ਹੀ ਮੈਂ ਜਾਊਂਗੀ। ਉੱਦਾਂ ਮੈਨੂੰ ਵਧੀਆ ਲੱਗਾ ਕਿ ਤੁਸੀਂ ਮੇਰਾ ਪਤਾ ਲੈਣ ਆਏ ਜੇ। ਹੋਰ ਸੁਣਾਓ ਤੁਸੀਂ, ਬੱਚੇ ਠੀਕ ਸੀ? ਗਏ ਸੀ ਟਿਊਸ਼ਨ ਹੋਣੀ?
ਸਭ ਹਾਂ, ਬੱਚੇ ਤਾਂ ਗਏ ਹੋਏ ਸੀ, ਬਸ ਮੈਨੂੰ ਹੈਗਾ ਕਿ ਤੂੰ ਮੇਰੇ ਨਾਲ ਚੱਲ ਜੇ ਤੈਨੂੰ ਠੀਕ ਲੱਗਦਾ ਤੇ।
ਨਹੀਂ ਦੀਦੀ, ਜੇ ਮੰਮਾ ਘਰ ਹੁੰਦੇ ਨਾ, ਮੈਂ ਤੁਹਾਡਾ ਕਹਿਣਾ ਨਹੀਂ ਸੀ ਮੋੜਨਾ। ਤੇ ਹੁਣ ਮੰਮਾ ਵੀ ਨਹੀਂ ਘਰ ਹੈਗੇ, ਹੁਣ ਮੈਂ ਇੰਨੇ ਦਿਨਾਂ ਦੀ ਇੱਥੇ ਆਈ ਆ, ਜੇ ਮੈਂ ਮੰਮੀ ਨੂੰ ਵੀ ਨਾ ਮਿਲ ਕੇ ਗਈ ਤੇ ਫਿਰ ਮੇਰੇ ਦਿਲ ਨੂੰ ਹੁੰਦਾ ਰਹਿਣਾ ਵਾ। ਤੇ ਇਸ ਕਰਕੇ ਜੇ ਮੰਮਾ ਆ ਗਏ ਤੁਹਾਡੇ ਹੁੰਦਿਆਂ ਹੀ ਤੇ ਫਿਰ ਬੇਸ਼ੱਕ ਲਈ ਮੈਂ ਚੱਲ ਜਾਂਗੀ, ਨਹੀਂ ਤੇ ਫਿਰ ਕੋਈ ਨਹੀਂ, ਫਿਰ ਮੈਨੂੰ ਮੰਮਾ ਛੱਡ ਆਉਣਗੇ ਜਾਂ ਵੀਰ ਛੱਡ ਆਊਗਾ।
ਮਨਮੀਤ, ਦੇਖ, ਤੈਨੂੰ ਪਤਾ ਨਾ ਮੰਮੀ ਵੀ ਬਜ਼ੁਰਗ ਆ, ਮੰਮੀ ਕੋ ਵੀ ਕੰਮ ਕਾਰ ਜ਼ਿਆਦਾ ਹੁੰਦਾ ਨਹੀਂ ਹੈਗਾ ਤੇ ਮੰਮੀ ਵੀ ਦਿਲਾਂ ਤੈਨੂੰ ਪਤਾ ਨਹੀਂ ਉਹ ਤੂੰ ਇੱਥੇ ਆ ਨਾ, ਰੋਟੀ ਵੀ ਨਹੀਂ ਖਾਂਦੇ ਹੈਗੇ। ਮੰਮੀ ਤਾਂ ਬ੍ਰੈਡ ਤੇ ਰਸ ਨਾਲ ਹੀ ਸਾਰ ਲੈਂਦੇ ਆ।
ਦੀਦੀ, ਮੈਂ ਵੀ ਕੀ ਕਰ ਸਕਦੀ ਹਾਂ, ਮੇਰੀ ਵੀ ਮਜਬੂਰੀ ਸੀ। ਮੇਰੀ ਜ਼ਿਆਦਾ ਤਬੀਅਤ ਖਰਾਬ ਹੋ ਗਈ ਜਿਹਦੇ ਕਰਕੇ ਮੈਂ ਇੱਧਰ ਆਈ ਹਾਂ, ਨਹੀਂ ਤੇ ਮੇਰਾ ਦਿਲ ਥੋੜ੍ਹੀ ਕਰਦਾ ਸੀ ਕਿ ਮੈਂ ਮੰਮੀ ਨੂੰ ਇਕੱਲਿਆਂ ਛੱਡ ਕੇ ਆਵਾਂ। ਸਗੋਂ ਮੈਂ ਮੰਮੀ ਨੂੰ ਆਖਿਆ ਸੀਗਾ ਕਿ ਤੁਸੀਂ ਜਾਂ ਦੀਦੀ ਨੂੰ ਬੁਲਾ ਲਓ ਤੇ ਜਾਂ ਦੀਦੀ ਕੋਲ ਚੱਲ ਜਾਵੋ।
ਵੇਖ ਮਨਮੀਤ, ਤੈਨੂੰ ਪਤਾ ਹੀ ਆ ਮੈਂ ਪੇਕੇ ਵੀ ਬਹੁਤ ਘੱਟ ਆਉਂਦੀ ਆ। ਤੇਰੇ ਭਾਜੀ ਦਾ ਕੰਮ ਹੀ ਇਦਾਂ ਦਾ ਆ, ਛੁੱਟੀਆਂ ਤੇ ਇਹਨਾਂ ਨੂੰ ਮਿਲਦੀਆਂ ਨਹੀਂ, ਨਾ ਉੱਥੇ ਸਹੁਰੇ ਪਰਿਵਾਰ 'ਚ ਨਾ ਮੇਰੀ ਸੱਸ ਨਾ ਮੇਰੀ ਕੋਈ ਦਰਾਣੀ ਜਠਾਣੀ ਆ। ਇਹਨਾਂ ਦਾ ਰੋਟੀ ਦਾ ਵੀ ਵੇਖਣਾ ਹੁੰਦਾ ਆ ਤੇ ਮੈਂ ਫਿਰ ਬੱਚੇ ਵੀ ਸਾਂਭਣੇ ਹੁੰਦੇ ਆ, ਮੇਰੇ ਵਾਸਤੇ ਬੜਾ ਔਖਾ ਆ। ਹੁਣ ਇਹਨਾਂ ਨੂੰ ਦੋ ਛੁੱਟੀਆਂ ਮਿਲੀਆਂ ਸੀ, ਅੱਜ ਮੈਂ ਤੇ ਇਹਨਾਂ ਨੂੰ ਕਿਹਾ ਤੇਰਾ ਪਤਾ ਲੈ ਜਾਂਦੇ ਆ, ਕੱਲ੍ਹ ਨੂੰ ਫਿਰ ਮੈਂ ਆਪਣੀ ਮੰਮੀ ਘਰ ਜਾਣਾ ਹੈ।
ਚਲੋ ਉਹ ਤੇ ਦੀਦੀ ਤੁਹਾਡੀ ਗੱਲ ਮੈਂ ਸਮਝਦੀ ਹਾਂ, ਮੈਂ ਵੀ ਮਜਬੂਰੀ ਨੂੰ ਬੈਠੀ ਹਾਂ ਕਿ ਮੈਨੂੰ ਜ਼ਿਆਦਾ ਤਬੀਅਤ ਖਰਾਬ ਹੋ ਗਈ ਸੀ ਵੀ ਜਿਹਦੇ ਕਰਕੇ ਮੈਨੂੰ ਆਉਣਾ ਪਿਆ। ਮੈਂ ਸਗੋਂ ਨਿਰਮਲ ਨੂੰ ਵੀ ਫੋਨ ਕੀਤਾ ਸੀਗਾ, ਉਹਨਾਂ ਨੇ ਵੀ ਇਹੋ ਕਿਹਾ ਸੀ ਕਿ ਤੂੰ ਅੰਜੂ ਦੀਦੀ ਨੂੰ ਫੋਨ ਕਰ ਦੇ ਕਿ ਉਹ ਆ ਜਾਣ, ਪਰ ਮੈਂ ਵੀ ਫਿਰ ਇਹੋ ਮਜਬੂਰੀ ਸਮਝੀ ਤੁਹਾਡੀ ਕਿ ਤੁਹਾਡੇ ਕੋਲ ਨਿਕਲਿਆ ਨਹੀਂ ਜਾਣਾ। ਤੇ ਸਗੋਂ ਮੈਂ ਮੰਮੀ ਨੂੰ ਕਿਹਾ ਕਿ ਮੰਮੀ ਤੁਸੀਂ ਦੀਦੀ ਕੋਲ ਚੱਲ ਜਾਓ, ਉਹ ਵੀ ਕਹਿੰਦੇ ਕਿ ਮੈਂ ਘਰ ਇਕੱਲਾ ਛੱਡ ਕੇ ਕਿਤੇ ਨਹੀਂ ਜਾ ਸਕਦੀ। ਬਸ ਮੈਂ ਦੋ ਚੌਂ ਦਿਨਾਂ ਤੱਕ ਜੇ ਠੀਕ ਹੋ ਗਈ ਹਨਾ ਤੇ ਫਿਰ ਮੈਂ ਘਰ ਹੀ ਜਾਣਾ ਦੀਦੀ।
ਵੇਖ ਅੰਜੂ, ਮਨਮੀਤ ਹੁਣ ਤੇ ਕੁਛ ਚਲੋ ਠੀਕ ਆ, ਤੇ ਇੱਕ ਦੋ ਦਿਨ ਦੀ ਹੋਰ ਗੱਲ ਆ, ਚੰਗੀ ਤਰ੍ਹਾਂ ਥੋੜੀ ਠੀਕ ਹੋ ਲੈ ਕੁੜੀ, ਹਜੇ ਉਹਨੂੰ ਵੀਕਨੈਸ ਹੈਗੀ ਆ। ਤੇ ਬਾਕੀ ਭਾਬੀ ਵੀ ਨਹੀਂ ਅੱਜ ਘਰ ਹੈਗੇ, ਆਣਗੇ ਤੇ ਫਿਰ ਮੈਂ ਤੇ ਭਾਬੀ ਅਸੀਂ ਇਕੱਠੀਆਂ ਇਹਨੂੰ ਛੱਡ ਕੇ ਆਵਾਂਗੇ। ਕੋਈ ਗੱਲ ਨਹੀਂ, ਜਿੱਦਾਂ ਅਸੀਂ ਲੈ ਕੇ ਆਏ ਹਾਂ ਕੁੜੀ ਨੂੰ ਉਦਾਂ ਹੀ ਛੱਡ ਕੇ ਆਵਾਂਗੇ, ਕੋਈ ਗੱਲ ਨਹੀਂ, ਟਾਈਮ ਮੰਮੀ ਨੂੰ ਕਹਿ ਦੀ, ਕੋਈ ਗੱਲ ਨੀ।
ਚਲੋ ਠੀਕ ਹੈ ਭੂਆ ਜੀ, ਜਿੱਦਾਂ ਤੁਸੀਂ ਕਹਿੰਦੇ ਹੋ ਉੱਦਾਂ ਹੀ ਠੀਕ।
ਹੋਰ ਤੈਨੂੰ ਪਤਾ ਹੀ ਆ ਫਿਰ ਧੀਆਂ ਪੇਕੇ ਘਰ ਥੋੜਾ ਰੱਖੀਆਂ ਜਾਂਦੀਆਂ, ਅਕਸਰ ਜਾਣਾ ਤੇ ਉਹਨੇ ਸਹੁਰੇ ਹੀ ਆ ਆਪਣੇ। ਬਸ ਅਸੀਂ ਤੇ ਇਹ ਕਹਿੰਦੇ ਵੀ ਚੱਲ ਥੋੜਾ ਕੁੜੀ ਠੀਕ ਹੋ ਲੈ, ਨਾਲੇ ਭਾਬੀ ਆ ਜਾਣਗੇ, ਉਹਨਾਂ ਨੂੰ ਪਤਾ ਲੱਗ ਜੂ ਵੀ ਉਹਦੀ ਨਨਾਣ ਆਈ ਸੀ ਅੱਜ, ਤੇ ਉਹਨਾਂ ਨੂੰ ਦੱਸਾਂਗੇ। ਅੱਬਲ ਤੇ ਸ਼ਾਇਦ ਤੁਹਾਡੇ ਬੈਠੇ ਆ ਹੀ ਜਾਣ, ਜੇ ਨਾ ਆਏ ਤੇ ਫਿਰ ਉਹਨਾਂ ਨੂੰ ਦੱਸਾਂਗੇ ਵੀ ਇੰਝ ਉਹ ਕਹਿੰਦੇ ਸੀ ਲੈ ਕੇ ਜਾਣਾ, ਤੇ ਮੈਂ ਕਿਹਾ ਵੀ ਠੀਕ ਹੋਏਗੀ ਤੇ ਫਿਰ ਅਸੀਂ ਆਪ ਹੀ ਛੱਡ ਆਵਾਂਗੇ।
ਚਲੋ ਭੂਆ ਜੀ, ਫੜੋ ਚਾਹ
ਠੀਕ ਹੈ ਭੂਆ ਜੀ।
ਹਾਂ ਚਲੋ ਚਾਹ ਪੀਓ, ਕੋਈ ਗੱਲ ਨਹੀਂ, ਬੈਠੋ।
ਪੀਓ। ਤੁਸੀਂ ਭੂਆ ਜੀ ਪੀਓ ਚਾਹ, ਮੈਂ ਨਾ ਉੱਧਰ ਵੀ ਦੇਵਾਂ, ਭਾਜੀ ਹੁਣੀ ਉੱਧਰ ਬੈਠੇ ਆ।
ਹਾਂ ਹਾਂ, ਕੋਈ ਨਹੀਂ, ਦੇ ਆਓ ਉਹਨਾਂ ਨੂੰ।
ਠੀਕ ਹੈ, ਤੁਸੀਂ ਪੀਓ ਦੀਦੀ, ਲਓ।
ਹਾਂ ਹਾਂ।
ਠੀਕ। ਦੀਦੀ ਬੈਠੋ ਤੁਸੀਂ, ਭੂਆ ਜੀ ਨਾਲ ਗੱਲਾਂ ਮਾਰੋ। ਭੂਆ ਜੀ, ਨਾਲੇ ਮੈਂ ਉੱਧਰ ਵੇਖਾਂ ਵੀਰ ਹੋਣੀ ਕੀ ਕਰਦੇ ਪਏ ਆ ਤੇ ਨਾਲੇ ਮੈਂ ਦਵਾਈ ਖਾਵਾਂ, ਟਾਈਮ ਹੋ ਗਿਆ।
ਹਾਂ ਕੋਈ ਨੀ, ਖਾ ਲਾ ਦਵਾਈ ਤੂੰ।
ਭੂਆ ਜੀ, ਤੁਹਾਡੇ ਨਾਲ ਇੱਕ ਗੱਲ ਕਰਾਂ, ਮਨਮੀਤ ਨੂੰ ਨਾ ਦੱਸਿਓ ਤੁਸੀਂ।
ਹਾਂਜੀ।
ਮਨਮੀਤ ਨਾ ਬਹਾਨਾ ਲਾ ਕੇ ਬੈਠੀ ਹੈ, ਮੈਨੂੰ ਲੱਗਦਾ ਠੀਕ ਹੀ ਲੱਗਣ ਦੀ ਸੀ ਮੈਨੂੰ ਤੇ। ਤੁਹਾਨੂੰ ਨਹੀਂ ਪਤਾ ਘਰੇ ਮੰਮੀ ਨੂੰ ਬੜਾ ਤੰਗ ਕਰਦੀ ਆ, ਕੋਈ ਕੰਮ ਕਾਰ ਨਹੀਂ ਕਰਦੀ ਘਰ। ਮੰਮੀ ਤਾਂ ਬੜੀ ਪਰੇਸ਼ਾਨ ਹੋਈ ਇਹਦੇ ਤੋਂ।